ਹਾਂਜੀ।
ਮੈਮ, ਅਸੀਂ ਬਹੁਤ ਦੁਖੀ ਹੋ ਗਏ ਜੀ।
ਕਿਉਂ, ਤੁਸੀਂ ਕਾਹਤੋਂ ਦੁਖੀ ਹੋ ਗਏ?
ਮੀਟਰ ਬਾਰੇ ਤੁਹਾਨੂੰ ਅੱਠਵੀਂ ਵਾਰ ਮਿਲ ਰਿਹਾ ਮੈਂ।
ਮੇਰੀ ਗੱਲ ਸੁਣੋ, ਮੀਟਰ ਆਪਾਂ ਆਪਦੇ ਘਰ ਲਈ ਚਲਾਉਨੇ ਆ ਨਾ, ਤੇ ਫਿਰ ਆਪਾਂ ਹੀ ਭਰਨਾ ਹੁੰਦਾ ਨਾ ਬਿੱਲ।
ਹਾਂਜੀ, ਉਹ ਮੈਂ ਮਾਤਾ ਦੇ ਕੋਲ, ਮਾਤਾ ਬਿਮਾਰ ਸੀ ਜ਼ਿਆਦਾ।
ਨਹੀਂ ਨਹੀਂ, ਉਹ ਤਾਂ ਠੀਕ ਹੈ ਤੁਹਾਡੀ ਗੱਲ।
ਸਾਰੇ ਮੇਰਾ ਆਪਦੇ ਆਟੋ ਊਟੋ।
ਹੁਣ ਲੱਖ 1.5 ਲੱਖ ਕਿਵੇਂ ਇਕੱਠਾ ਹੋਇਆ? ਨਹੀਂ ਭਰਿਆ ਹੋਣਾ 10-12 ਮਹੀਨੇ, ਹੈ ਨਾ?
ਨੋਟਿਸ ਆ ਗਏ।
ਤੇ ਫਿਰ ਤੁਸੀਂ ਇਹਦੇ 'ਚ ਆਪਾਂ ਕਿਸ਼ਤਾਂ ਕਰਾ ਦਿੰਨੇ, ਥੋੜਾ ਥੋੜਾ ਕਰਕੇ ਭਰ ਦਿਓ।
ਮੈਂ ਕਰੀਬ ਬਿਜਲੀ ਦੇ ਮੀਟਰ, ਬੱਚੇ ਵੀ ਬਿਮਾਰ ਹੋ ਜਾਂਦੇ, ਬੱਚੇ।
ਇਹੋ ਜਿਹੀ ਕੋਈ ਸਕੀਮ ਨਹੀਂ ਨਾ ਵੀ ਬਿਜਲੀ ਦੇ ਬਿੱਲ ਵੀ, ਸਰਕਾਰ ਤਾਂ ਕਹਿੰਦੀ ਅਸੀਂ ਫ੍ਰੀ ਕਰਤਾ। ਹੁਣ ਜੇ ਫਿਰ ਵੀ ਸਰਕਾਰ ਨਹੀਂ ਭਰਨੇ ਆ ਬਿੱਲ, ਫਿਰ ਕਿਵੇਂ ਚੱਲੂਗਾ ਦੱਸ? ਸਰਕਾਰ ਕਿੱਥੋਂ ਖਰਚ ਚੱਕੂ?
ਇੱਕ ਵਾਰੀ ਮੈਂ ਕਰਦੇ ਕੋਈ ਪਤਾ ਕਿ ਦੋਨੋਂ ਜੀ ਹੈਂਡੀਕੈਪ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ, ਹੈਂਡੀਕੈਪ, ਫਿਰ ਕਿਵੇਂ ਕੰਮ ਕੁਮ ਕੀ ਕਰਦੇ ਹੋ?
ਕੰਮ ਮੈਮ ਆਟੋ ਚਲਾਉਂਦੇ, ਆਟੋ ਵੀ ਵੇਚਤਾ ਸੀ ਮੈਂ, ਮਾਤਾ ਦੇ ਉੱਤੇ ਲਾਤਾ ਸਾਰਾ ਕੁਝ। ਛੱਤ ਡਿੱਗਣ ਵਾਲੀ ਹੈ।
ਤੇ ਮਾਲੀ ਸਹਾਇਤਾ ਦਾ ਕਰਵਾ ਦਾ ਕੁਛ। ਤੂੰ ਕਹਿੰਦਾ ਸੀ ਮੇਰਾ ਈ ਰਿਕਸ਼ਾ ਵੀ ਵਿਕ ਗਿਆ, ਤਾਂ ਦਿੱਤਾ ਤੈਨੂੰ। ਹੁਣ ਰੋਣਾ ਨੀਗਾ, ਰੋਣਾ ਨਹੀਂ, ਆਪਦੀ ਕਮਾਈ ਕਰਨੀ ਆ, ਠੀਕ ਹੈ? ਹਾਂ, ਕੋਈ ਨਹੀਂ, ਸਮੱਸਿਆ ਸਾਰੀਆਂ ਹੱਲ ਹੋ ਜਾਂਦੀਆਂ, ਹਿੰਮਤ ਨਹੀਂ ਛੱਡੀ ਦੀ ਹੁੰਦੀ।
ਮੈਮ, ਬਿਜਲੀ ਵਾਲਾ ਵੀ ਬਹੁਤ
ਉਹ ਬਿਜਲੀ ਵਾਲਾ ਵੀ ਹੋ ਜਾਊਗਾ, ਹੁਣ ਤੂੰ ਕਮਾਈ ਕਰ ਆਪਦੀ, ਠੀਕ ਹੈ?
ਚਾਰ ਟਾਇਲ ਲੱਗੂ ਜੇ ਬਿਜਲੀ ਹੋ ਗਈ।
ਇਹ ਮਤਲਬ ਬਿਜਲੀ ਵਾਲਾ ਵੀ ਕੱਲ ਅੱਧਾ ਹੱਲ ਕਰਤਾ ਜੀ ਉਹਨਾਂ ਦਾ।
ਜਗਮੋਹਨ ਹੈਗਾ, ਜਗਮੋਹਨ?
ਉਹ ਨਾ ਜੀ, ਉਹ ਬਰਾੜ ਦਾ ਦੋਸਤ ਲੱਗਾ ਜੀ, ਇਹਦੇ ਉਹ ਕਹਿੰਦਾ ਕੱਲ ਹੱਲ ਹੋ ਜਾਊਗਾ।
ਨਹੀਂ, ਇਹਨੂੰ ਮੈਂ ਉਹ ਕਿਹਾ ਸੀਗਾ, ਇਹੀ ਮੁੰਡਾ ਸੀ ਜਿਹੜਾ ਬਿਜਲੀ ਦੇ ਕਹਿੰਦੇ ਸੀ ਬਿੱਲ ਆਉਂਦਾ ਤੇ ਇਹਦਾ ਈ ਰਿਕਸ਼ਾ ਵੀ ਵਿਕ ਗਿਆ ਸੀ ਪਹਿਲਾਂ।
ਜੀ, ਜੀ।
ਤੇ ਇਹਦਾ ਕੋਈ ਉਹ ਕਰਕੇ ਉਹਦਾ ਇੱਕ ਵਾਰੀ ਮੀਟਰ ਲਵਾ ਇਹਨਾਂ ਨੂੰ ਮੈਂ।
ਕਰਵਾ ਦਿੰਦੇ ਮੈਮ, ਕਰਾ ਦਿੰਦੇ।